ਲੈ ਵੀ ਮਿੱਤਰੋ, ਅੱਜ ਪਹੁੰਚੇਗੀ ਸ਼ਹਿਰ ਧਨੌਲੇ, ਦੀਪਕ ਢਾਬੇ ਦੇ ਬਿਲਕੁਲ ਸਾਹਮਣੇ ਬਾਈ ਦੀ ਦੁਕਾਨ ਆ, ਏਕਮ ਪੰਜਾਬੀ ਜੁੱਤੀ। ਬਾਈ ਪੂਰੀਆਂ ਟੌਪ ਦੀਆਂ ਜੁੱਤੀਆਂ ਨੇ ਬਾਈ ਲਵੇ, ਗਾਰੰਟੀ ਦਿੰਦਾ ਜੁੱਤੀ ਦੀ। ਇੱਕ ਵਾਰੀ ਬਾਈ ਲਵੇ ਜ਼ਰੂਰ ਤੁਸੀਂ ਹਾਜ਼ਰੀ ਲਵਾਇਓ ਮੇਰੇ ਕਹੇ ਤੋਂ। ਬਾਈ ਦਾ ਐਡਰੈਸ ਤੁਹਾਨੂੰ ਦੱਸੀ ਨਾ, ਦੀਪਕ ਢਾਬੇ ਦੇ ਜਮਾਂ ਬਿਲਕੁਲ ਸਾਹਮਣੇ ਨੱਕ ਦੀ ਸੇਧ ਨੂੰ ਬਾਈ ਦੀ ਦੁਕਾਨ ਹੈ। ਤੇ ਤੁਹਾਨੂੰ ਮੈਂ ਡਿਜ਼ਾਈਨ ਦਿਖਾਉਣਾ ਅੰਦਰ ਚੱਲ ਕੇ, ਬਣੇ ਰਹੋ ਵੀਡੀਓ ਦੇ ਨਾਲ। ਆ ਜਾਓ ਮਿੱਤਰੋ, ਆ ਬੈਠਾ ਸਾਡਾ ਵੱਡਾ ਭਰਾ। ਸਤਿ ਸ੍ਰੀ ਅਕਾਲ ਜੀ, ਹੋਰ ਕਿਵੇਂ ਹੋ, ਠੀਕ ਹੋ? ਲੈ ਵੀ ਹੁਣ ਤੁਹਾਨੂੰ ਮੈਂ ਜੁੱਤੀਆਂ ਦਿਖਾਉਣ ਲੱਗਿਆ। ਆਹ ਦੇਖੋ ਬਾਈ ਓਏ, ਜਿਵੇਂ ਸ਼ੋਰੂਮ ਦੇ ਵਿੱਚ ਬੂਟ ਚਿਣੇ ਪਏ ਹੁੰਦੇ ਨਾ, ਵੀ ਪਸੰਦ ਕਰ ਵੀ ਕਿਹੜਾ ਚਾਹੀਦਾ। ਮੇਰਾ ਜੀ ਕਰਦਾ ਮੈਂ ਸਾਰੇ ਹੀ ਲੈ ਜਾਂ, ਪਰ ਨਹੀਂ ਛੋਟਿਆ। ਵਿੱਚ ਇਹ ਨਾ ਕੁੜੀਆਂ ਵਾਲੀਆਂ ਵੀ ਜੁੱਤੀਆਂ ਰੱਖੀ ਬੈਠਾ ਬਾਈ। ਬਾਈ ਜੇ ਕੁੜੀਆਂ ਵਾਲੀਆਂ ਜੁੱਤੀਆਂ ਚਾਹੀਦੀਆਂ, ਕਢਾਈ ਦੇਖੋ ਬਾਈ ਓਏ, ਰੰਗ ਦੇਖੋ ਪਹਿਲਾਂ ਤਾਂ ਕਿੰਨੀ ਘੈਂਟ ਰੰਗ ਨੇ ਜੁੱਤੀਆਂ ਦੇ। ਤੇ ਆਹ ਦੇਖੋ ਲੇਡੀਜ਼ ਜੁੱਤੀ ਹੈ ਨਾ, ਕਿਸੇ ਵੀ ਭੈਣ ਨੂੰ ਜੁੱਤੀ ਚਾਹੀਦੀ ਹੈ ਨਾ ਤਾਂ ਇੱਥੋਂ ਜ਼ਰੂਰ ਬਾਈ ਲਵੇ ਹਾਜ਼ਰੀ ਲਵਾਇਓ। ਤੇ ਸਾਡੇ ਵਾਲਾ ਮੈਂਬਰ ਕਹਿੰਦਾ ਜੁੱਤੀ ਦਿਖਾ ਬਾਈ ਵਧੀਆ ਘੈਂਟ। ਬਾਈ ਦਾ ਐਡਰੈਸ ਤੁਹਾਨੂੰ ਮੈਂ ਦੱਸਤਾ, ਬਾਕੀ ਸਕਰੀਨ ਤੇ ਨੰਬਰ ਵੀ ਚੱਲੀ ਜਾਂਦਾ। ਦੀਪਕ ਢਾਬੇ ਦੇ ਬਿਲਕੁਲ ਸਾਹਮਣੇ ਏਕਮ ਪੰਜਾਬੀ ਜੁੱਤੀ, ਠੀਕ ਆ ਬਾਈ। ਇੱਕ ਵਾਰੀ ਬਾਈ ਲਵੇ ਜ਼ਰੂਰ ਤੁਸੀਂ ਹਾਜ਼ਰੀ ਲਵਾਇਓ। ਪੂਰੀਆਂ ਘੈਂਟ ਜੈਨੂਅਨ ਰੇਟ ਨੇ, ਕੋਈ ਬਾਹਲੇ ਰੇਟ ਨਹੀਂ ਹੈਗੇ, ਬਾਜ਼ਾਰ ਨਾਲੋਂ ਸਸਤੇ ਰੇਟ ਨੇ। ਕੋਈ ਐ ਨਹੀਂ ਹੈਗਾ ਵੀ ਤੁਹਾਨੂੰ ਬਾਰਾਂ ਪੰਦਰਾਂ ਸੌ ਦੀ ਲਊ, ਸੱਤ ਅੱਠ ਸੌ ਰੁਪਏ ਦੀ ਜੁੱਤੀ, ਪੰਜ ਸੌ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੁੱਤੀ। ਪੂਰੀ ਗਾਰੰਟੀ ਦਿੰਦਾ ਬਾਈ ਜੁੱਤੀ, ਆਪਣਾ ਭਰਾ ਵੱਡਾ, ਠੀਕ ਆ, ਜ਼ਰੂਰ।